ਹਾਂ ਹਾਂ, ਜਾਂਦਾ ਜਾਂਦਾ ਜਾਂਦਾ।
ਆਪਣਾ। ਲੈ ਵੀ ਡ੍ਰਿਫਟ ਮਾਰਨ ਦੀ ਕੋਸ਼ਿਸ਼ ਐ, ਬੱਲੇ ਗੱਲ ਨਹੀਂ ਉਹ ਲੈਂਦੇ ਰਹਿਣ ਮੇਰੇ ਵਾਸਤੇ। ਲੈ ਵੀ ਉੱਪਰ ਵੀ ਆ ਜੇ, ਇਹ ਵੀ ਹੁਣ ਦੇਖ ਹੀ ਲੈਣੇ, ਛੱਡਣਾ ਨਹੀਂ ਬਸ। ਇੱਧਰ ਨਹੀਂ ਲਾਊਡ ਗਈ, ਇੱਧਰ ਲਾਊਡ, ਇੱਧਰ ਆਪਾਂ ਵੇਖ ਸਕਦੇ ਹਾਂ ਸੋਹਣਾ ਮਾਲ। ਲੈ ਵੀ ਆਪਾਂ ਮੋਨੈਸਟਰੀ ਦੇ ਬਿਲਕੁਲ ਉੱਪਰ ਆ ਗਏ ਆ, ਜਿਹਦਾ ਨਾਂ ਕੀ ਮੋਨੈਸਟਰੀ ਤੋਂ ਕੀ ਵਿਲੇਜ ਆ ਜਮਾਂ ਸਾਹਮਣੇ, ਬਰਫ਼ਾਂ ਦੇ ਵਿੱਚ ਘਿਰਿਆ। ਪਤਾ ਨਹੀਂ ਕਿਵੇਂ ਇਹਨਾਂ ਦਾ ਗੁਜ਼ਾਰਾ ਗਜੂਰਾ ਹੁੰਦਾ, ਵੇਖ ਕੇ ਨਾ ਹੈਰਾਨੀ ਜੀ ਹੁੰਦੀ ਵੀ ਦੁਨੀਆ ਤੋਂ ਅਲੱਗ ਥਲੱਗ ਜਿਹਾ ਪਿਆ ਕੰਮ ਸਾਰਾ ਨਾ, ਹਨਾ। ਐਂ ਤਾਂ ਨਹੀਂ ਭੱਜ ਕੇ ਆਹ ਲਿਆ ਉਹ ਲਿਆ, ਨਾ ਭੱਜਣ ਜੋਗੇ ਆ ਨਾ ਕੁਛ ਭਜਾਉਣ ਜੋਗੇ ਆ। ਭਜਾਉਣ ਜੋਗੇ ਵੀ ਸੜਕਾਂ ਤੇ ਬਰਫ਼ ਪਈ ਪਈ ਆ।
ਹੈਂ?
ਨੈਣ ਸਿੰਘ, ਹੋ ਗਏ ਦਰਸ਼ਨ?
ਉਹ ਸਾਹਮਣੇ ਕੀ ਵਿਲੇਜ ਆਈ ਨੀਚੇ।
ਚਲੇ ਚਲੋ
ਇਹ ਉੱਪਰ ਜਿੱਥੇ ਆਪਾਂ।
ਆਓ ਚੱਲ ਗਏ ਹੁਣ, ਗਾਂਹ ਨਹੀਂ ਲੱਗਣਾ ਸਿਰੇ ਕਿਤੇ, ਇੰਨੀ ਕੁ ਉਚਾਈ ਤੇ ਫਿਰਦੇ ਆ ਬਸ ਆਪਾਂ। ਉਹ ਗੱਡੀਆਂ ਖੜੀਆਂ ਆਪਣੀਆਂ ਥੱਲੇ, ਬੰਦਾ ਗੱਡੀਆਂ ਦੀ ਨਿਗਾਹ ਰੱਖ ਰਿਹਾ ਕਿਉਂਕਿ ਉਹ ਪਹਿਲਾਂ ਵੀ ਆਇਆ ਨਾ, ਉਹ ਕਹਿੰਦਾ ਮੇਰੇ ਦਰਸ਼ਨ ਦਿਦਾਰੇ ਹੋਏ ਤੁਸੀਂ ਕਰੋ। ਚਲੋ ਆ ਜਾਓ ਯਾਰ ਵੀਰੇ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ। ਬ੍ਰੇਕ ਹੀ ਲੱਗਦੇ ਪਏ, ਅਸੀਂ ਤਾਂ ਪੌੜੀਆਂ ਉੱਤੋਂ ਦੀ ਆਵਾਂਗੇ ਬਾਈ, ਅਸੀਂ ਨਹੀਂ ਰਿਸਕ ਲੈਂਦੇ ਨਾ, ਨਹੀਂ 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 ਨਹੀਂ, ਜਮਾਂ ਹੀ ਨਹੀਂ। ਕੀ ਮੋਨੈਸਟਰੀ ਤੋਂ ਬਾਅਦ ਹੁਣ ਆਪਾਂ ਚੱਲੇ ਆ ਹਿੱਕਮ ਤੇ ਦੂਜਾ ਪਿੰਡ ਕਿਹੜਾ ਨਾ ਕਾਮਿਕ, ਇਹ ਜਗ੍ਹਾ ਚੱਲੇ ਦੇਖਣ ਤੇ ਇਦੋਂ ਗਾਂਹ ਅੱਗੇ ਜਾ ਕੇ ਆਪਾਂ ਕਾਜਾ ਉਤਰ ਜਾਂਗੇ। ਉਹ ਉੱਪਰ ਆਓ ਕੀ ਮੋਨੈਸਟਰੀ ਦੀ ਜਿਹੜੀ ਆਪਾਂ ਦੇਖ ਕੇ ਆਏ ਹਾਂ, ਹੁਣ ਆਪਾਂ ਇੰਨਾ ਥੱਲੇ ਆ ਗਏ ਆ। ਕਮਾਲ ਆ ਯਾਰ, ਕਿਵੇਂ ਇੰਨੀ ਉੱਚੀ ਪਹਾੜ ਤੇ ਜਾ ਕੇ ਇੰਨਾ ਕੁਝ ਬਣਾਇਆ ਆ। ਮੈਂ ਤਾਂ ਇਕੱਲੇ ਬੰਦੇ ਨੂੰ ਜਾਣਾ ਹੀ ਔਖਾ ਹੋ ਜਾਂਦਾ, ਤੇ ਇੱਥੇ ਕਿੰਨਾ ਸਮਾਨ ਲੈ ਕੇ ਗਏ ਹਨਾ। ਅੱਗੇ ਨਾਲ ਲੈ ਵੀ ਤਿੰਨ ਤਾਰਾਂ ਉਹ, ਚੌਥੀ ਉਹ ਤੇ ਪੰਜਵੀਂ ਆਪਣੀ ਥਾਰ, ਤੇ ਥਾਰ ਚੜੀ ਪਈ 65 ਨੰਬਰ PB 27।
ਤੀਜੀ ਵੀ ਨਾਲ ਆ।
ਆਹ ਬੋਰਡ ਲੱਗਾ ਆਪਾਂ ਲਾਂਗਜ਼ਾ ਤੇ ਉੱਪਰ ਹੈਗਾ ਆਪਣੇ ਸੱਜੇ ਪਾਸੇ ਕਾਮਿਕ, ਤੇ ਆਪਾਂ ਸਿੱਧਾ ਹੀ ਜਾਣਾ ਹੁਣ ਲਾਂਗਜ਼ਾ ਵਿਲੇਜ ਵੇਖਣ ਚੱਲੇ ਆ। ਆਹ ਬੋਰਡ ਲੱਗਾ ਭਾਈ ਆਪਣਾ।
ਬਾਹਲਾ ਘੈਂਟ ਆ ਯਾਰ ਆਹ ਤਾਂ ਨਾ, ਬਰਫ਼ ਹੀ ਬਰਫ਼ ਆ, ਨਜ਼ਾਰਾ ਹੀ ਆ ਜਾਂਦਾ ਵੇਖਣ ਦਾ ਹਨਾ ਨਰੈਣ। ਉੱਤੋਂ ਧੁੱਪ ਪੈਂਦੀ ਨਾ ਜਿਹੜੀ, ਧੁੱਪ ਨਾਲ ਬਾਹਲਾ ਘੈਂਟ ਵਿਊ ਲੱਗਦਾ। ਉਹ ਜਾਂਦੀ ਆਪਣੀ ਦੂਜੀ ਥਾਰ ਗੱਡੀ ਮੂਹਰੇ, ਪਤਾ ਨਹੀਂ ਕੈਮਰੇ ਵਿੱਚ ਦਿਖਦੀ। ਖੜ ਗਏ, ਖੜ ਗਏ, ਚੱਲ ਰਹਿਣ ਤੂੰ ਆ ਰਹੀ ਗੇੜੇ ਦੇਣੇ ਆ। ਲੈ ਵੀ ਬਰਫਾਂ ਦੇ ਸ਼ਹਿਰ ਕਹਿੰਦੇ ਆ ਗਏ ਆਪਾਂ। ਉਹ ਸਾਹਮਣੇ ਇੱਕ ਪਿੰਡ ਹੈ ਕਿਹੜਾ, ਉਹੀ ਲੰਘ ਜਾ ਤਾਂ ਨਹੀਂ ਕਿਤੇ ਉਹ ਲੰਗਸ ਦਾ ਪਿੰਡ ਉਹੀ ਆ ਗਿਆ। ਐ ਖੜੀਆਂ ਗੱਡੀਆਂ ਤੇ ਆ ਬਰਫੋ ਬਰਫੀ। ਨਰਾਇਣ ਕਹਿੰਦਾ ਸੀ ਉਹ ਕਿਹੜੀ ਥਾਂ ਆਊਗੀ ਜਿੱਥੇ ਆਪਾਂ ਗੱਡੀ ਘੁਮਾਵਾਂਗੇ। ਉਹ ਵੇਖੋ ਠਾਰ ਦੇਗਾ ਮਾਮਾ। ਨਾ ਨਾ, ਇੰਨਾ ਗੁੱਸਾ ਨਹੀਂ ਕਰਨਾ, ਕੱਲੇ ਪੈਰਾਂ ਨਾਲ ਵੇਖ ਬਸ, ਹੱਥ ਨਹੀਂ ਲਾਉਣੇ ਨੂੰ। ਬਾਹਲਾ ਸੋਹਣਾ ਵਿਊ ਆ ਯਾਰ। ਇੱਥੇ ਕਮਰਾ ਕੁਮਰਾ ਪਾਉਣ ਵਾਲਾ ਹੈ, ਸਿੱਧਾ ਜਹਾਜ਼ ਆਉਂਦਾ ਵੇ ਹੈਲੀਕਾਪਟਰ, ਇੱਥੇ ਤਾਰੇ 2 ਦਿਨ ਲਾਵੇ ਤੇ ਮੁੜ ਜੇ। ਸੁਖਬੀਰ ਬਾਦਲ ਨੂੰ ਕਹਿੰਦੇ ਆ ਯਾਰ ਵੋਟਾਂ ਪਾ ਦਿਆਂਗੇ, ਸਾਡਾ ਗੇੜਾ ਲਵਾ ਦਿਆ ਕਰ ਇੱਧਰ। ਬਹੁਤ ਸ਼ਾਨਦਾਰ ਵਿਊ ਆ ਬਈ, ਇੱਥੇ ਆ ਕੇ ਨਾ ਸਾਰਾ ਕੁਝ ਹੀ ਭੁੱਲ ਜਾਂਦਾ। ਆਉਣ ਲੈ ਮੈਂ ਸ਼ਬਦ ਮੇਰੇ ਬੋਲੇ ਜਾਣਗੇ, ਕਹਿੰਦੇ ਮੇਰਾ ਮਾਈਕ ਲੱਗਣਾ ਇੱਧਰ।
ਮੈਂ ਕਿਤੇ ਭਰੋਸਾ ਘੱਟ ਹੀ ਕਰਿਆ ਕਰੋ।
ਨਹੀਂ ਨਹੀਂ, ਅੱਜ ਮੈਂ ਚੈੱਕ ਕਰ ਲਿਆ, ਸਹੀ ਆ। ਲੈ ਵੀ ਡ੍ਰਿਫਟ ਮਾਰਨ ਦੀ ਕੋਸ਼ਿਸ਼ ਐ, ਬੱਲੇ ਗੱਲ ਨਹੀਂ ਉਵੇਂ ਨਹੀਂ ਬਣੀ, ਸਾਡੇ ਗਿੱਟਿਆਂ 'ਚ ਨਾ ਮਾਰੀ ਆ ਕੇ ਕਿਤੇ। ਖੜ ਜਾ ਖੜ ਜਾ। ਹਾਂ ਮਿੱਟੀ ਆ ਥੱਲੇ
ਗੋਲ ਨਹੀਂ ਘੁੰਮਣੀ, ਗੋਲ ਨਹੀਂ ਘੁੰਮਣੀ, ਤਿਲਕ ਜਾਂਦੀ ਗੱਡੀ।
ਹੈ। ਚਾ ਕੋਈ ਨਾ ਘੁਮਾਰ ਸੀ ਤਿਲਕਾਂ ਦੇ ਸਾਡੇ ਵੱਲ ਨੂੰ ਨਹੀਂ, ਪਰੇ ਨੂੰ ਲੈ ਜੀ ਤਕਾ। ਹਾਂ ਠੀਕ ਆ ਠੀਕ ਆ। ਹਾਂ ਬੱਲੇ ਸਹੀ ਹੈ ਸਹੀ ਆ। ਕੀ ਕੀਤਾ ਸੀ?
ਹਾਂ ਹਾਂ ਹਾਂ, ਜਾਂਦਾ ਜਾਂਦਾ ਜਾਂਦਾ। ਠੀਕ ਹੈ, ਉਡਾਉ।
ਯੂ ਸਵਾਜ ਮਾਮਾ ਘੁੰਮਦੀ ਕਿ ਆਪ ਨੂੰ ਪਤਾ ਹੀ ਲੱਗਦਾ। ਆਇਆ ਨਰਾਇਣ ਤੇਰੀ ਵਾਰੀ, ਆਇਆ ਤੇਰੀ ਵਾਰੀ। ਨਰਾਇਣ ਸਿੰਘ ਕਹਿੰਦਾ ਜੀ ਮੈਂ ਵੀ ਇਹ ਕੰਮ ਕਰਕੇ ਵੇਖਣਾ ਪਹਿਲੀ ਵਾਰ, ਪਹਿਲੀ ਵਾਰ। ਨਰਾਇਣ ਘਬਰਾਉਣਾ ਨਹੀਂ, ਤੇਰੇ ਘਰੇ ਫੋਨ ਕਰ ਦਈਏ ਵੀ ਨਰਾਇਣ ਨਾਲ ਬੈਠਾ ਹੈ।
ਪਹਿਲੀ ਵਾਰ। ਮੇਰੇ ਘਰੇ ਫੋਨ ਕਰ ਦੋ।
ਪੱਥਰ ਪੁੱਥਰ ਨਿਗਾਹ ਰੱਖੀ ਚੰਗਾ।
ਉਹ ਆ ਇੱਧਰ ਘੁਮਾਉਣਾ ਮੈਂ।
ਹਾਂ ਜਿੱਥੇ ਤੈਨੂੰ ਐਂ ਲੱਗੇ ਵੀ ਹੈ ਨਹੀਂ ਕੁਛ, ਗੱਡੀ 'ਚ ਨਾ ਕਦੇ। ਲੈ ਵੀ ਨਰਾਇਣ ਸਿੰਘ ਪਹਿਲੀ ਵਾਰੀ ਡ੍ਰਿਫਟ ਮਾਰਨ ਦੀ ਕੋਸ਼ਿਸ਼ ਕਰਦਾ, ਵੇਖੋ ਕਾਮਯਾਬ ਹੁੰਦਾ ਕਿ ਨਹੀਂ।
ਮੋੜਦਾ ਨਹੀਂ ਉਵੇਂ ਪੂਰੀ ਫੁੱਲ ਰੇਸ ਹੀ ਨਹੀਂ ਕਰਦਾ ਉਨੀ, ਸਿੱਧੀ ਜਿਹੀ ਲਈ ਫਿਰਦਾ ਤਾਂ ਹੁਣ। ਹਾਂ, ਵੱਟੇ ਤੋਂ ਬਚਾ ਕੇ ਰੱਖਣਾ ਪੈਂਦਾ ਨਾ। ਹਾਂ ਹਾਂ, ਉਹੀ ਤਾਂ ਉਹਨੂੰ ਆਇਆ ਲੱਗਦਾ ਖਣੀ ਇੱਥੇ ਘੁੰਮਣੀ ਨਹੀਂ, ਭੁਲੇਖਾ ਉਹਨੂੰ। ਬਰਫ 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 ਟੁੱਟ ਜਾ, ਐ ਹੋ ਜਾਂਦੀ ਕਹਿੰਦੇ ਠੰਡ 'ਚ ਫਿਰ ਬਰਫ ਦਾ ਆਹ ਹਾਲ ਹੈ। ਆਹ ਤਾਂ ਬੰਦੇ ਦੀ ਮੂੰਹ ਖਬੋ ਦੇ ਬੰਦਾ ਮਰ ਜੂਗਾ, ਕਰਦਾ ਦਾ ਕੰਮ ਬਣਿਆ ਖੜਾ। ਹਾਂ ਠੀਕ ਆ, ਚਲੋ ਵੀ ਚੱਲ ਗਏ। ਲਓ ਜੀ ਆਪਾਂ ਆ ਗਏ ਲਾਂਗਰਾ। ਲਾਂਗਰਾ ਪਹਿਲਾਂ ਨਾ ਕਿਹੜਾ? ਲਾਂਗਜਾ, ਲਾਂਗਜਾ ਪਿੰਡ ਆ ਬਾਈ ਜੀ ਇਹ। ਇੱਥੇ ਤਾਂ ਵਾਹਵਾ ਪਸ਼ੂ ਪਸ਼ੂ ਗਾਈਆਂ ਗੁਈਆਂ ਵੀ ਦੀਂਦੀਆਂ, ਪਰ ਹੈ ਇਹ ਵੀ ਬਹੁਤ ਉੱਚੀ ਜਗ੍ਹਾ ਤੇ ਹੈ। ਇਦੋਂ ਅੱਗੇ ਆਪਾਂ ਜਾਵਾਂਗੇ ਕੋਮਿਕ, ਉਹ ਇੱਥੋਂ 10-12 ਕਿਲੋਮੀਟਰ ਹੈ ਤੇ ਕੋਮਿਕ ਤੋਂ ਗਾਂਹ ਜਾਵਾਂਗੇ ਹਿੱਕਮ, ਹਿੱਕਮ ਤੋਂ ਗਾਂਹ ਆਪਾਂ ਕਾਜਾ ਉਤਰ ਜਾਂਗੇ। ਫਿਰ ਟਾਈਮ ਦੇਖਾਂਗੇ ਵੀ ਕਿੰਨੀ ਕੁ ਦੂਰ ਆਪਾਂ ਜਾ ਸਕਦੇ ਹਾਂ। ਕੋਸ਼ਿਸ਼ ਇਹੀ ਹੈ ਵੀ ਕਾਜਾ ਤੋਂ ਜਿੰਨੀ ਕੁ ਵਾਟ ਵਾਪਸ ਵੱਲ ਨੂੰ ਜਾ ਸਕੇ ਜਾਈਏ, ਜਿਵੇਂ ਆਪਾਂ ਤਾਬੋ ਉੱਥੋਂ ਤੱਕ ਜਾ ਵੜੇ ਤਾਂ ਹੀ ਬਹੁਤ ਵਧੀਆ। ਟਰਾਈ ਕਰਾਂਗੇ, ਦੇਖਦੇ ਹਾਂ ਮੌਕਾ। ਇਹਨਾਂ ਦਾ ਇਹਨੂੰ ਵੇਖੀਏ ਲੰਘ ਜਾ। ਇੱਧਰੋਂ ਉਸੇ ਪਿੰਡ ਦੇ ਵਿਊ ਹੁਣ ਹੋਰ ਹੈ, ਜਿੱਥੇ ਸਾਰੇ ਘਰ ਪਾਏ ਆ, ਸਾਰਾ ਹੋਰ ਹੀ ਬਲੈਕ ਬਲੈਕ ਜਿਹਾ ਕੰਮ ਹੈ। ਦੂਜੇ ਪਾਸੇ ਸਨੋ ਆ। ਇਹ ਤਾਂ ਗੱਲ ਠੀਕ ਹੈ, ਲੋਕ ਕਰਦੇ ਕੀ ਇੱਥੇ ਬੈਠੇ, ਬਸ ਮੈਨੂੰ ਤਾਂ ਇਹੀ ਨਹੀਂ ਸਮਝ ਆਉਂਦੀ। ਇੱਥੇ ਬਣਿਆ ਜੀ ਬੁੱਧਾ ਸਟੈਚੂ, ਆਪਾਂ ਇਹ ਦੇਖਣ ਆਏ ਆ। ਇਹ ਉੱਪਰ ਮੰਦਿਰ, ਇੱਥੇ ਆ ਬੁੱਧਾ ਸਟੈਚੂ ਤੇ ਇੱਥੇ ਰੂਮ ਵੀ ਮਿਲਦੇ ਹੈਗੇ ਆ। ਨੈਟਵਰਕ ਇੱਥੇ ਕੋਈ ਵੀ ਹੈ ਨਹੀਂਗਾ, ਨਾ ਏਅਰਟੈਲ ਤੇ ਨਾ ਜੀਓ। ਤੇ ਟੈਂਪਰੇਚਰ ਹੋਊਗਾ ਇੱਥੇ ਮਾਈਨਸ ਇਸ ਟਾਈਮ 15-16, ਜ਼ਿਆਦਾ ਨਹੀਂਗਾ। ਧੁੱਪ ਕਰਕੇ ਠੰਡ ਲੱਗਦੀ ਨਹੀਂ ਪਈ, ਸਹੀ ਹੈ ਕੰਮ। ਚਲੋ ਬਈ।
ਇਹ ਬਚ ਗਿਆ।
यहाँ खेती कौन सी होती है?
जी।
खेती करते हो यहाँ पर?
मटर आते हैं।
मटर अभी कुछ बीजा है?
अभी नहीं।
अभी नहीं, अभी खाली है खेत। इसको खेत वाही करके रखा है कि कब बीजोगे?
अप्रैल। अप्रैल।
अप्रैल में। और बस कल मटर और कुछ नहीं होता?
वीडियो मत बनाओ।
नहीं नहीं, कोई बात नहीं, फिर क्या है। नहीं, पर आप लोग गुजारा कैसे करते हो? आपके पास और क्या साधन है यहाँ रहने के लिए? गुजारा कैसे चलता आपका?
गुजारा ये सामान बेच के।
सामान तो जो टूरिस्ट आएंगे बस वही लेंगे, हैं?
बेचते तो हम सर।
कभी कोई ऐसा हो जाता है कभी कि बहुत ज़्यादा स्नो पड़ गई, रास्ते बंद हो जाए, फिर आपके जहाँ तक खाना ना पहुँचे, कोई ऐसा कभी टाइम आता कि नहीं आता ऐसा?
ऐसा टाइम आता था, पहले आता था ना।
अभी नहीं?
अभी नहीं, अब हम लोग बहुत बदनसीब वाले ना। <laughs>
सही गल, हमको तो आपको ऐसे लगता देख के यार कहाँ बैठे हो, ऐसे दुनिया से अलग ही लगते हो।
ले जाओ।
हाँ ले जाएंगे, ले जाएंगे, जरूर ले लेंगे।
ਕੈਫੇ ਹੈ ਨਹੀਂ ਕੋਈ।
ਉਹ ਸਾਹਮਣੇ ਹੈ ਜੀ ਬੁੱਧਾ ਸਟੈਚੂ, ਉਹ ਦੇਖਣ ਚੱਲੇ ਆਪਾਂ। ਆ ਜਾਓ ਵੀ, ਹੈਗਾ ਇੱਥੋਂ 300 ਮੀਟਰ। ਲੈ ਵੀ ਇਹ ਬੁੱਧਾ ਸਟੈਚੂ, ਕਾਫੀ ਵੱਡੀ ਮੂਰਤੀ ਬਣੀ ਵੀ ਆ। ਦੇਖਦੇ ਹਾਂ ਆਪਾਂ ਅੱਗੋਂ ਚੱਲ ਕੇ ਇਹਨੂੰ। ਹੈਂ, ਸਮਾਨ ਸਮੂਨ ਵੇਚਣ ਵਾਲੇ ਬੈਠੇ ਆ, ਇਹਨਾਂ ਦਾ ਇਹੀ ਰੁਜ਼ਗਾਰ ਹੈ। ਲੈ ਵਿੰਦਰਾ ਸਿਆਂ, ਇੰਸਟਾ ਨਾਲ ਵੀ ਲਾ ਲਾ ਸ਼ਾਟ, ਸੋਹਣਾ ਵਿਊ ਆਉਂਦਾ। ਸੋਹਣਾ ਯਾਰ। ਆਹ ਪਿੰਡ ਦੂਜੇ ਪਿੰਡਾਂ ਨਾਲੋਂ ਮਾੜਾ ਚੰਗਾ ਲੱਗਾ, ਇੱਥੇ ਥੋੜਾ ਜੀ ਜਿਹਾ ਲੱਗਦਾ ਵੇਖ ਕੇ। ਜੀ ਲੱਗਣ ਦਾ ਕਾਰਨ ਇੱਕ ਤਾਂ ਉਹ ਥੱਲੇ ਵਾਹਵਾ ਪਸ਼ੂ ਜਿਹੇ ਫਿਰਦੇ ਆ, ਰੌਣਕ ਜਿਹੀ ਲੱਗਦੀ ਹੈ। ਪੈਲੀ ਪੂਲੀ ਵਾਹ ਕੇ ਤਿਆਰ ਕਰੀ ਬੈਠੇ ਆ, ਗਾਂ ਦੇ ਮਟਰ ਬੀਜਾਂਗੇ। ਚਲੋ ਜੀ, ਇਹ ਆਪਾਂ ਦੇਖ ਲਿਆ। ਇਹ ਸਟੈਚੂ 35 ਫੁੱਟ ਉੱਚਾ ਵੀਰੇ, 35 ਫੁੱਟ ਦੀ ਉਚਾਈ ਹੈ ਇਹਦੀ। ਲਾਂਗਜ਼ਾ ਦੇਖਣ ਤੋਂ ਬਾਅਦ ਆਪਾਂ ਚੱਲੇ ਆ ਕਾਮਿਕ, ਤੇ ਲਾਂਗਜ਼ਾ ਤੋਂ ਕਾਮਿਕ ਹੈਗਾ 11 ਕਿਲੋਮੀਟਰ। ਬਾਹਲੇ ਸੋਹਣੇ ਵਿਊ ਆ ਯਾਰ, ਐਂ ਲੱਗੀ ਜਾਂਦਾ ਵੀ ਇਹਦੀ ਵੀਡੀਓ ਬਣਾ ਲਈਏ, ਇਹਦੀ ਵੀ ਬਣਾ ਲਈਏ। ਵਿੰਟਰ ਦੇ ਵਿੱਚ ਤਾਂ ਸਿਰਾ ਯਾਰ, ਵੇਖਣ ਵਾਲੀ ਚੀਜ਼ ਆ। ਕਮਾਲ ਹੀ ਹੋਈ ਪਈ ਹੈ ਨਰਾਇਣ, ਐਡੀ ਕਲਾਕਾਰੀ ਹੈ, ਕੀ ਚੀਜ਼ ਆ ਕੁਦਰਤ ਯਾਰ ਹੈ।
ਉਹ ਚਿੱਟਾ ਚਿੱਟਾ ਹੀ ਹੋਇਆ ਪਿਆ ਸਾਰਾ ਕੁਛ।
ਵੀ ਭਲਵਾਨੋ, ਆਪਾਂ ਪਹੁੰਚ ਗਏ ਆ ਕਾਮਿਕ ਤੇ ਭੁੱਖ ਲੱਗੀ ਪਈ ਆ ਪੂਰੀ। ਤੇ ਪਹਿਲਾਂ ਕੁਝ ਖਾਣ ਦੇ ਬਾਰੇ ਬਚਾਉਂਦੇ ਆ ਪ੍ਰੋਗਰਾਮ, ਫੇਰ ਹੀ ਕੁਝ ਦੇਖਾਂਗੇ। ਉਹ ਲੁਧਿਆਣਾ ਨੰਬਰ ਵੀ ਗੱਡੀ ਖੜੀ ਉਧਰ, ਲੁਧਿਆਣਾ। ਇਹ ਹਾਈਐਸਟ ਵਿਲੇਜ ਇਨ ਵਰਲਡ ਹੈ, ਸਾਰੇ ਵਰਲਡ 'ਚ ਉੱਚਾ ਪਿੰਡ ਆ ਬਾਈ ਜੀ ਕਾਮਿਕ। 4587 ਮੀਟਰ ਹੈ ਇਹਦੀ ਉਚਾਈ।
ਉਹ ਦਿਖਾਓ ਤੁਸੀਂ।
ਗਧੇ ਹੋਣੀ ਇਹ ਤਾਂ ਫਿਰਦੇ ਰਹਿੰਦੇ ਆ।
ਟਾਈਮ ਦੀ ਲੋੜ ਹੀ ਨਹੀਂ।
ਭੁੱਖ ਬਹੁਤ ਲੱਗੀ ਆ, ਸਵੇਰ ਦਾ ਹੀ ਖਾਧਾ ਵਾ ਕਾਜੇ ਤੋਂ, ਹੁਣ ਕੁਛ ਖਾਂਦੇ ਆ ਇੱਥੋਂ। ਇੱਥੇ ਨਾ ਥੋੜਾ ਜਿਹਾ ਆਕਸੀਜਨ ਦੀ ਕਮੀ ਆ, ਘੱਟ ਹੀ ਬੋਲਣ ਨੂੰ ਜੀ ਜਿਹਾ ਕਰਦਾ ਜਗ੍ਹਾ ਤੇ, ਤਾਂ ਹੀ ਆਰਾਮਦਾਰੀ ਨਾਲ ਬੋਲਦੇ। ਇੱਥੇ ਹਾਈਟ ਜ਼ਿਆਦਾ ਕਰਕੇ ਨਾ ਖੜਨ ਨੂੰ ਜੀ ਨਹੀਂ ਕਰਦਾ। ਵਾਧਾ ਵਾਧਾ ਮੈਗੀ ਖਾ ਲਈ ਆ ਤੇ ਚੱਲਦੇ ਆ। ਚਾਹ ਚੂਹ ਕੁਛ ਨਹੀਂ ਪੀਤਾ, ਗਾਂਹ ਹਿੱਕਮ ਚੱਲਾਂਗੇ, ਉੱਥੇ ਚਾਹ ਕੌਫੀ ਕੋਈ ਪੀਵਾਂਗੇ, ਕਿਉਂਕਿ ਇੱਥੇ ਉਚਾਈ ਸਭ ਤੋਂ ਜ਼ਿਆਦਾ ਆ, ਥੋੜ੍ਹੇ ਜਿਹਾ ਤਕਲੀਫ ਆਉਂਦੀ ਆ ਸਰੀਰ ਨੂੰ।
ਕਾਮਿਕ ਦੇ ਵਿੱਚ ਕੱਲਾ ਜੀਓ ਦਾ ਟਾਵਰ ਆ, ਜੀਓ ਦੀ ਰੇਂਜ ਆਉਂਦੀ ਆ, ਹੋਰ ਕਿਸੇ ਦੀ ਕੋਈ ਰੇਂਜ ਨਹੀਂ ਆਉਂਦੀ ਹੈਗੀ।
ਗੱਡੀ ਮੋੜਨੀ ਆ, ਇੱਥੇ ਰੋਕੋ ਤੁਸੀਂ।
ਹੋਈ ਜਾਂਦੀ ਮੇਰੀ ਭੈਣ ਚੋਦ।
ਬਰਫ਼ ਆਪਾਂ ਘਰੇ ਬੈਠੇ ਕਹਿ ਦਿੰਦੇ ਯਾਰ ਬਰਫ਼ਾਂ ਤੇ ਜਾਣਾ, ਬਰਫ਼ ਤੇ ਜਾਣਾ ਨਾ ਔਖਾ ਕੰਮ ਵੈਸੇ। ਬੰਦਾ ਪੂਰਾ ਹੀ ਫਿੱਟ ਚਾਹੀਦਾ ਅੰਦਰੋਂ, ਐ ਰਨਿੰਗ ਰੁਨਿੰਗ ਕਰਦਾ ਹੋਵੇ ਕਿ ਇਹਦੇ ਬਾਰੇ ਆਏ ਸੀ ਕਹਿੰਦੇ। ਹਾਂ ਨਰੈਣ, ਖੇਡ ਲਾ ਹੁਣ, ਫੇਰ ਨਾ ਪਿੰਡ ਜਾ ਕੇ ਬਰਫ਼ ਮੰਗੀ। ਆਹ ਬਰਫ਼ ਬਾਰੇ ਚਿੱਟੀ ਚਿੱਟੀ ਤੇ ਚਿੱਟੀ ਚਿੱਟੀ ਹੋਈ ਪਈ ਐ ਤੇਰੀ। ਨਰੈਣ ਜਮਾਂ ਰੂੰ ਵਰਗੀ ਆ ਓਏ।
ਦੇਖ ਕੇ ਵੇਖਿਆ ਵਿੱਚ ਮਾੜਾ ਜਿਹਾ।
ਪਹਿਲਾਂ ਊਂ ਪੈਰ ਮਾਰ ਕੇ ਵੇਖ ਲੈ, ਸਿਰ ਨਾ ਮਰਾ ਲਈ ਕਿਤੇ।
ਹੈਂ?
ਸਿਰ ਨਾ ਮਰਾ ਲਈ ਕਿਤੇ, ਊਂ ਵੇਖ ਲੈ ਪਹਿਲਾਂ ਪੈਰ ਪੂਰ ਮਾਰ ਕੇ।
ਓਏ ਵਿੱਕੀ। ਹਾਂ। ਫੜੀ, ਮੈਂ ਟੇਕਦਾ ਮਾੜਾ ਜਿਹਾ।
ਲੈ ਬਈ, ਨਰੈਣ ਸਿੰਘ ਕਹਿੰਦਾ ਬਰਫ਼ 'ਚ ਡਿੱਗ ਕੇ ਵੇਖਣਾ ਇੱਕ ਵਾਰੀ। ਅੱਜ ਸਵੇਰੇ ਆਪਾਂ ਕਾਜੇ ਤੋਂ ਹੀ ਸਫ਼ਰ ਸ਼ੁਰੂ ਕੀਤਾ ਸੀ, ਸਾਰਾ ਕੁਝ ਘੁੰਮ ਘੁਮਾ ਕੇ ਤੇ ਇੱਥੇ ਆ ਗਏ ਆ, ਕਿਉਂਕਿ ਟਾਈਮ ਹੋ ਗਿਆ 5:30 ਵੱਜ ਗਏ ਆ। ਗਾਂਹ ਜਾਣ ਜੋਗਾ ਟਾਈਮ ਹੈ ਵੀ ਨਹੀਂ ਸੀ ਵੈਸੇ। ਬਾਕੀ ਬਾਈ ਤਾਰਾ ਸਿੰਘ ਥੋੜ੍ਹਾ ਢਿੱਲਾ ਹੋ ਗਿਆ ਸੀਗਾ, ਉਹਦੇ ਕਰਕੇ ਫਿਰ ਪਲਾਨ ਬਣਾ ਲਿਆ ਵੀ ਇੱਥੇ ਹੀ ਰੈਸਟ ਕਰਦੇ ਹੁਣ ਅੱਜ। ਕੱਲ੍ਹ ਨੂੰ ਸਵੇਰੇ ਇੱਥੋਂ ਸਿੱਧੀ ਪਿੰਡ ਦੀ ਵਾਪਸੀ ਆ। ਕੋਸ਼ਿਸ਼ ਹੈ ਵੀ ਨੌਨ ਸਟਾਪ ਹੀ ਜਾਈਏ, ਬਾਕੀ ਕੱਲ੍ਹ ਨੂੰ ਪਤਾ ਲੱਗੂ ਕੀ ਬਣਦਾ ਹੈ।